ਹਾਂਜੀ ਪ੍ਰੋਫੈਸਰ ਸਾਹਿਬ, ਅੱਜ ਇੱਥੇ ਲਾਇਬ੍ਰੇਰੀ ਦਾ ਮੁਹੂਰਤ ਹੋ ਰਿਹਾ ਹੈ, ਕੀ ਕਦਮ?
ਨਹੀਂ, ਹਜੇ ਦੇਖੋ ਅਸੀਂ ਅਹ, ਇਹ ਜੀਨਗਰ ਸਮਾਜ ਹੈ ਜੀ ਪਟਿਆਲੇ ਤੋਂ। ਇੱਥੇ ਅੱਜ ਅਸੀਂ ਸ਼੍ਰੀ ਰਾਮਦੇਵ ਜੀਨਗਰ ਕੰਪਿਊਟਰ ਲਾਇਬ੍ਰੇਰੀ ਦਾ ਜਿਹੜਾ ਹੈਗਾ ਜੀ ਉਦਘਾਟਨ, ਇਨ ਦਾ ਸੈਂਸ ਅੱਜ ਸ਼ੁਰੂ ਕੀਤੀ ਜੀ ਸਾਰਾ। ਤਾਂ ਅੱਜ ਇੱਕ ਸਾਰੇ ਸਮਾਜ ਨੇ ਬੈਠ ਕੇ ਜੀ, ਮੈਂ ਮੈਂ ਇਹਨਾਂ ਦਾ ਗੈਸਟ ਹਾਂ ਜੀ, ਤੇ ਇਹਨਾਂ ਅਸੀਂ ਅੱਜ ਕਿ ਡਿਸਾਈਡ ਕੀਤਾ ਕਿ ਇੱਥੇ ਲਾਇਬ੍ਰੇਰੀ ਦੀ ਬਹੁਤ ਜ਼ਰੂਰਤ ਹੈ ਜੀ। ਬੱਚੇ ਹੈ, ਛੋਟੇ ਹੈ, ਇੱਕ ਘਰਾਂ ਦੇ ਵਿੱਚ ਨਾ ਜੀ ਜਦੋਂ ਇਹ ਕੰਮ ਕਰਦੇ ਆ, ਮਸ਼ੀਨ ਚੱਲਦੀਆਂ ਨੇ ਤਾਂ ਨੋਇਸ ਬਹੁਤ ਹੁੰਦੀ ਹੈ। ਇਹਨਾਂ ਦਾ ਕੰਮ ਸਾਰਿਆਂ ਦਾ ਇਹੋ ਜਿਹਾ ਹੈਗਾ ਜੀ। ਤਾਂ ਉਸ ਦੇ ਰਿਲੇਟਡ ਇੱਕ ਜਗ੍ਹਾ ਇਹਨਾਂ ਕੋਲ ਧਰਮਸ਼ਾਲਾ ਸੀ ਉਰੇ, ਇਹਦੇ ਨਾਲ ਇੱਕ ਹਾਲ ਹੈ ਜੀ ਬਣਿਆ ਹੋਇਆ, ਆਲਰੇਡੀ ਤਿਆਰ ਹੈ ਜੀ। ਉੱਥੇ ਕੰਪਿਊਟਰ ਲਾਇਬ੍ਰੇਰੀ ਪਲੱਸ ਜਿਹੜੀਆਂ ਆਮ ਬੁੱਕਸ ਹੈਗੀਆਂ ਉਹ ਵੀ ਮਿਲਣਗੀਆਂ, ਕੰਪਿਊਟਰ ਬਾਰੇ ਨੌਲੇਜ ਵੀ ਦਿੱਤੀ ਜਾਊਗੀ ਜੀ, ਆਪਰੇਟ ਕਰਨਾ, ਟਾਈਪਿੰਗ ਕਰਨੀ, ਸਾਰਾ ਕੁਝ ਬੱਚਿਆਂ ਨੂੰ। ਤਾਂ ਅੱਜ ਉਹ ਅਸੀਂ ਡਿਸਾਈਡ ਕੀਤਾ ਕਿ ਉਹ ਬਣਾਇਆ ਜਾਊਗਾ ਜੀ। ਤੇ ਉਹਦੇ ਨਾਲ ਪ੍ਰਧਾਨ ਜੀ ਜਿਹੜੇ ਹੈਗੇ ਜੀ, ਬਾਕੀ ਜਿਹੜੀ ਤੁਹਾਨੂੰ ਡਿਟੇਲ ਦੇ ਵਿੱਚ ਗੱਲ, ਜਿਹੜੀ ਪ੍ਰਧਾਨ ਸਾਹਿਬ ਬੈਠੇ ਆ, ਬਾਕੀ ਜਿਹੜੇ ਸਾਰੇ ਸੱਜਣ ਇਸ ਸਮਾਜ ਦੀ ਸਭਾ ਬੈਠੀ ਹੈ, ਇਹ ਰਜਿਸਟਰਡ ਸਭਾ ਹੈ ਜੀ ਜੀਨਗਰ ਸਮਾਜ ਦੀ ਇਹ। ਤਾਂ ਇਹ ਇਹ ਸਾਰਾ ਤੁਹਾਨੂੰ ਬਾਕੀ ਦਾ ਜਿਹੜਾ ਹੈਗਾ ਦੱਸਣਗੇ ਜੀ ਵੀ ਕਿਵੇਂ ਕਿਵੇਂ।
ਹਾਂਜੀ, ਕੀ ਨਾਮ ਤੁਹਾਡਾ?
ਮੈਂ ਜੀ ਰਕੇਸ਼ ਕੁਮਾਰ ਜੋਈਆ, ਪ੍ਰਧਾਨ ਸ਼੍ਰੀ ਰਾਮਦੇਵ ਜੀਨਗਰ ਸਭਾ ਪਟਿਆਲਾ।
ਅੱਛਾ, ਅੱਜ ਧਰਮਸ਼ਾਲਾ ਦੇ ਵਿੱਚ ਕੀ ਪ੍ਰੋਗਰਾਮ ਰੱਖਿਆ ਜਿੱਥੇ ਪ੍ਰੋਫੈਸਰ ਸੁਮੇਰ ਸੀੜਾ ਪਹੁੰਚੇ?
ਸੁਮੇਰ ਸਿੰਘ ਨੂੰ ਅਸੀਂ ਪਰਸਨਲ ਮਿਲਣ ਗਏ ਸੀ ਵੀ ਸਾਡੀ ਲਾਇਬ੍ਰੇਰੀ ਦਾ ਕੰਮ ਸਟਾਰਟ ਕੀਤਾ ਹੋਇਆ ਹੈ, ਤਾਂ ਉਹਨਾਂ ਨੇ ਇਹਨਾਂ ਨੇ ਕਿਹਾ ਵੀ ਸਿੱਖਿਆ ਬਾਰੇ ਅਸੀਂ ਸਦੇ ਤਿਆਰ ਰਹਿੰਦੇ ਨੇ। ਇਹ ਕਹਿੰਦੇ ਵੀ ਤੁਹਾਡੇ ਸਮਾਜ ਨਾਲ ਪਿਆਰ ਵੀ ਬਹੁਤ ਹੈ। ਇਹਨਾਂ ਨੂੰ ਬੁਲਾਇਆ, ਇਹਨਾਂ ਨੇ ਸਾਨੂੰ ਅੱਜ ਡੋਨੇਸ਼ਨ ਦੇ ਕੇ ਗਏ ਨੇ। ਪੰਜ ਲੱਖ ਰੁਪਏ ਦਾ ਡੋਨੇਸ਼ਨ ਇਹਨਾਂ ਨੇ ਦਿੱਤਾ ਸਾਨੂੰ ਚੈੱਕ ਦੁਆਰਾ। ਔਰ ਪੂਰਾ ਸਮਾਜ ਜੀਨਗਰ ਪੂਰਾ ਸਮਾਜ ਇਹਨਾਂ ਦਾ ਬੜਾ ਬੜਾ ਧੰਨਵਾਦੀ ਹੈ। ਇਹ ਸਾਡੇ ਸਮਾਜ ਦੇ ਹਰ ਜਦ ਵੀ ਕੋਈ ਪ੍ਰੋਗਰਾਮ ਹੁੰਦਾ ਹੈ, ਆਪਣੇ ਤਨ ਮਨ ਧਨ ਤੋਂ ਹਮੇਸ਼ਾ ਤਿਆਰ ਰਹਿੰਦੇ ਸਾਡੇ ਸਮਾਜ ਦੇ।
ਲਾਇਬ੍ਰੇਰੀ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਹੈ ਕੰਮ ਹੋਣਗੇ, ਜਿਵੇਂ ਕੰਪਿਊਟਰ ਦੀ ਵੀ ਗੱਲ ਕਰ ਰਹੇ ਹੋ ਨਾਲ?
ਹਾਂਜੀ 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 ਇਹ ਸਾਡੇ ਨਾ ਸਮਾਜ ਦੇ ਜਿਹੜੇ ਪੜ੍ਹੇ ਲਿਖੀ ਟੀਮ ਹੈ, ਪੜ੍ਹੇ ਲਿਖੇ ਬੱਚੇ ਜਿਹੜੇ ਸਰਵਿਸ ਕਰ ਰਹੇ ਹੈ, ਉਹਨਾਂ ਦੇ ਹੈਂਡ ਓਵਰ ਹੋਏਗੀ। ਇਹਦੇ ਵਿੱਚ ਕੰਪਿਊਟਰ ਔਰ ਕਿਤਾਬਾਂ ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ, ਉਸ ਤੋਂ ਉੱਚੀ ਜਿਹੜੀ ਵੀ ਬੁੱਕਾਂ ਹੈ, ਉਹ ਅਸੀਂ ਪ੍ਰੋਵਾਈਡ ਕਰਾਂਗੇ। ਸਾਡੀ ਜ਼ਿਆਦਾ ਦਿੱਕਤ ਕਿਆ ਆਉਂਦੀ ਹੈ ਸਾਡੀ ਵੀ ਸਾਡਾ ਸਮਾਜ ਪੰਜਾਹ ਪਰਸੈਂਟ ਕਿਰਾਏ ਤੇ ਰਹਿੰਦਾ ਹੈ। ਕਿਰਾਏ 'ਚ ਅੱਜਕੱਲ੍ਹ ਛੋਟੇ ਜਿਹੇ ਕਮਰੇ ਹੁੰਦੇ ਨੇ, ਉਧਰ ਹੀ ਕੰਮ ਕਰਨਾ, ਉਧਰ ਹੀ ਬੱਚਾ ਪੜ੍ਹਦਾ ਹੈ। ਮੇਰਾ ਵੀ ਬੱਚਾ ਮੇਰੇ ਮੈਂ ਵੀ ਕਿਰਾਏ 'ਤੇ ਰਹਿੰਦਾ, ਮੇਰਾ ਬੱਚਾ ਵੀ ਉਧਰ ਹੀ ਪੜ੍ਹਦਾ, ਪਲੱਸ ਟੂ ਕਰ ਰਿਹਾ ਹੈ। ਤਾਂ ਕਈ ਵਾਰ ਬੱਚਾ ਵੀ ਕਹਿੰਦਾ, ਪਾਪਾ ਤੁਸੀਂ ਸ਼ਕਲ ਕਰ ਲੈਣਾ ਛੱਡ ਦਿਓ, ਉਹ ਪੜ੍ਹਾਈ ਬੜੀ ਜ਼ਰੂਰੀ ਹੈ। ਉਸ ਨੂੰ ਦੇਖਦੇ ਹੋਏ ਸਾਰੀ ਟੀਮ ਨੇ ਇੱਕ ਵਾਰ ਵਿਚਾਰ ਕੀਤਾ ਵੀ ਲਾਇਬ੍ਰੇਰੀ ਆਪਾਂ ਨੂੰ ਬਣਾਉਣੀ ਚਾਹੀਦੀ ਹੈ ਬੱਚਿਆਂ ਦੇ ਭਵਿੱਖ ਲਈ, ਤਾਂ ਕਰਕੇ ਆਪਾਂ ਇਹ ਕੰਪਿਊਟਰ ਲਾਇਬ੍ਰੇਰੀ ਤਿਆਰ ਕਰਵਾ ਰਹੇ ਹਾਂ।
ਲੱਗਦਾ ਇਹਦੇ ਨਾਲ ਬੱਚਿਆਂ ਦਾ ਜਿਹੜਾ ਭਵਿੱਖ ਹੈ ਉਹ ਵੀ ਵਧੀਆ ਬਣੂਗਾ ਪੜ੍ਹਾਈ
ਬਿਲਕੁਲ ਬਿਲਕੁਲ ਜੀ, ਸਾਡੇ ਸਮਾਜ ਦੇ ਜਿੰਨੇ ਵੀ ਬੱਚੇ ਹੈ, ਮੈਨੂੰ ਪਤਾ ਹੈ ਵੀ ਅਸੀਂ ਇਹ ਜਿਹੜਾ ਵੀ ਕਾਉਂਸਲਿੰਗ ਪ੍ਰੋਗਰਾਮ ਕਰਾਉਂਦੇ ਰਹਿੰਦੇ ਹਾਂ ਸਿੱਖਿਆ ਦਾ, ਸੱਤਰ ਅੱਸੀ ਤੋਂ ਲੈ ਕੇ ਨੱਬੇ ਪਰਸੈਂਟ ਤੱਕ ਸਾਡੇ ਬੱਚੇ ਸਮਾਜ ਦੇ ਬੱਚੇ ਲੈ ਕੇ ਆਉਂਦੇ ਨੇ।
ਨੰਬਰ ਆਏ।
ਸਿੱਖਿਆ ਤੇ ਸਾਡੇ ਸਮਾਜ ਬੜਾ ਤਰੱਕੀ 'ਚ ਹੈ ਸਿੱਖਿਆ ਤੇ।
ਤੇ ਸੁਮੇਰ ਸੀੜਾ ਜੀ ਦਾ ਕੀ ਕਹਿਣਾ ਚਾਹੋਗੇ?
ਮੈਂ ਜੀ ਸੁਮੇਰ ਸਿੰਘ ਦਾ ਬਹੁਤ ਬਹੁਤ ਧੰਨਵਾਦੀ ਹਾਂ। ਪੂਰੇ ਜੀਨਗਰ ਸਮਾਜ ਦੀ ਤਰਫ ਤੋਂ ਇਹਨਾਂ ਦਾ ਬੜਾ ਧੰਨਵਾਦੀ ਕਰਦਾ ਹਾਂ ਮੈਂ ਵੀ ਇੰਨਾ ਬੜਾ ਡੋਨੇਸ਼ਨ ਸਾਨੂੰ ਇਹਨਾਂ ਨੇ ਦਿੱਤਾ ਇਹਨਾਂ ਦਿੱਤਾ ਅਸੀਂ ਇਹਨਾਂ ਦੇ ਤਹਿ ਦਿਲ ਤੋਂ ਸ਼ੁਕਰੀਆ ਕਰਦੇ ਹਾਂ।